ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੁਖਾਲੇ ਦੇ ਵਿੱਚ। ਰੁਖਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਗਿਆ ਨਾ ਬਈ, ਮੁਕਤਸਰ ਦਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਇਹ।
ਹਾਂਜੀ, ਮੁਕਤਸਰ ਮੁਕਤਸਰ।
ਤੇ ਦੋਦਾ ਕੌਣੀ, ਦੋਦੇ ਕੌਣੀ ਤੋਂ ਸੁੱਖਣਾ, ਸੁੱਖਣਾ ਦੇ ਨਾਲ ਹੀ ਜਿਹੜਾ ਪਿੰਡ ਰੁਖਾਲਾ ਆ ਜਾਂਦਾ ਵਾ ਮਿੱਤਰੋ। ਤੇ ਰੁਖਾਲੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਅੱਜ ਮਿੱਤਰੋ ਜਿਹੜੇ ਘਰ ਦੇ ਵਿੱਚ ਮੌਜੂਦ ਆ ਨਾ, ਇਸ ਘਰ ਦੇ ਵਿੱਚ ਵੀ ਟੌਪ ਕਲਾਸ ਦੇ ਨਗੀਨੇ ਆਇਆ ਕਰਦੇ ਆ। ਤੇ ਅੱਜ ਫੇਰ ਉਹਨਾਂ ਨਗੀਨਿਆਂ ਦੇ ਵਿੱਚੋਂ ਇੱਕ ਨਗੀਨਾ ਤੁਹਾਡੇ ਰੂਬਰੂ ਕਰੂੰਗਾ, ਬਾ ਕਮਾਲ ਵਹਿੜ ਦੇ ਦਰਸ਼ਨ ਕਰਵਾਉਂਗਾ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਜਾਣਕਾਰੀ ਆ, ਸਾਰੀ ਡਿਟੇਲ ਲੈ ਕੇ ਦਊਂਗਾ। ਉਸ ਤੋਂ ਪਹਿਲਾਂ ਤਰੀਕ ਨੋਟ ਕਰ ਲਓ ਮਿੱਤਰੋ, 3 ਤਰੀਕ ਨੂੰ 6ਵੇਂ ਮਹੀਨੇ ਨੂੰ ਇਹ ਵੀਡੀਓ ਬਣ ਰਹੀ ਆ। ਤੇ ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਬਹੁਤ ਵਧੀਆ ਬਾਈ ਸਰ, ਬਹੁਤ ਵਧੀਆ, ਬਹੁਤ ਵਧੀਆ ਸਰ।
ਹੋਰ ਸਿਹਤਾਂ ਸੁਣਾ ਭਰਾ? ਠੀਕ ਆ ਬਾਈ।
ਆ ਦੇ ਸਰ, ਗਰਮੀ ਕੋਈ ਨਹੀਂ, ਪੈ ਜਾਊਗਾ ਮੀਂਹ ਮੂੰਹ, ਹੁਣ ਤਾਂ ਨੇੜੇ ਹੀ ਆ।
ਤੇ ਗਰਮੀ ਵਾਹਵਾ ਪਵਾਈ ਜਾਂਦਾ ਯਾਰ ਹਨਾ? ਠੀਕ ਆ ਵੀਰੇ। ਬ੍ਰਦਰ ਜਿਹੜੀ ਗਾਂ ਆਪਣੇ ਕੋਲੇ ਪਹਿਲਾ ਸੂਆ ਕਿ ਦੂਜਾ ਬਾਈ?
ਹਾਂਜੀ, ਪਹਿਲਾ ਸੂਆ ਵੀਰ ਜੀ, ਪਹਿਲਾ ਸੂਆ।
ਠੀਕ ਆ, ਪਹਿਲਾਂ ਨਹੀਂ ਸਰੀਰ ਤੋਂ ਐ ਲੱਗਦੀ ਜਿਵੇਂ ਦੂਜਾ ਸੂਆ ਹੁੰਦੀ ਹੈ ਨਾ।
ਹਾਂ, ਵੱਡੀ ਹੈ ਵੀਰੇ ਫਾਰਮ, ਚਾਰ ਦੰਦ ਵੀਰ, ਚਾਰ ਦੰਦ, ਚਾਰ।
ਠੀਕ ਆ, ਦੰਦੋਂ ਕਿਵੇਂ ਆ ਬਾਈ ਇਹ? ਚਾਰ ਦੰਦ, ਕਿਆ ਬਾਤ ਆ ਬਾਈ। ਤੇ ਕਿੰਨੇ ਦਿਨ ਪਏ ਆ ਹਜੇ ਵੀਰੇ?
ਇਹਦੇ 4 ਦਿਨ ਬਾਕੀ ਹੈ ਵੀਰ ਬਸ, 7 ਤਰੀਕ ਨੂੰ ਦਿਨ ਪੂਰੇ ਇਹਦੇ।
4 ਦਿਨ ਬਾਕੀ। ਠੀਕ ਆ ਬਾਈ। ਤੇ ਕੋਈ ਸੀਮਨ ਦਾ ਰਿਕਾਰਡ ਮਿਲਿਆ ਆਪਾਂ ਨੂੰ ਕਿ ਨਹੀਂ
ਨਹੀਂ, ਜਿਹੜਾ ਭਰਿਆ ਸੀ ਮੈਨੂੰ ਹੁਣ ਲੱਭਿਆ ਨਹੀਂ ਮੌਕੇ ਤੇ, ਇਸ ਟਾਈਮ ਫਾਰਮ ਚੋਂ ਆਈ ਆ।
ਜੀ?
ਆਪ ਇਹ ਗਲੈਕਸੀ ਦੀ ਆ।
ਆਪ ਇਹ ਗਲੈਕਸੀ ਦੀ ਆ। ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਵੱਡੇ ਬਾਈ ਤੇਰੇ ਤਜਰਬੇ ਮੁਤਾਬਕ ਤੂੰ ਗਾਈਆਂ ਵੱਧ ਲਿਆਉਣਾ, ਕਿਉਂਕਿ ਤੇਰੇ ਕੋਲ ਵੱਡੀਆਂ ਗਾਈਆਂ ਆਉਂਦੀਆਂ, ਉਸ ਤਰ੍ਹਾਂ ਬੰਦੇ ਨੂੰ ਆਈਡੀਆ ਹੋ ਜਾਂਦਾ, ਤਜਰਬਾ ਹੋ ਜਾਂਦਾ।
ਹਾਂਜੀ ਵੀਰ, ਸਰ ਪੇ ਆਇਆ, ਜਿਹਦਾ ਮੌਸਮ ਸਾਥ ਦਿੰਦਾ ਤਾਂ 40 ਪਲੱਸ ਹੀ ਸੀਗਾ, ਪਰ ਗਰਮੀ 'ਚ ਵੀ 30 ਪਲੱਸ ਹੀ ਰਹਿਣਾ ਇਹਨੇ।
ਕਿੰਨਾ ਦੁੱਧ ਪਾ ਜੂਗੀ ਬਾਈ ਯਾਰ? ਹਾਂ, 30 ਤੋਂ ਡਿੱਗਦੀ ਨਹੀਂ ਹਨਾ?
ਹਾਂ, 30 ਤੋਂ ਨਹੀਂ ਡਰਦੀ, ਮੌਸਮ ਸਾਥ ਦੇਵੇ।
ਆਰਡਰ ਉਡਰ ਦੀ ਬਹੁਤ ਖੁੱਲੀ ਚੰਗੀ ਆ ਹਨਾ ਬਾਈ?
ਹਾਂ, ਬਹੁਤ ਚੰਗੀ, ਬਹੁਤ ਚੰਗੀ ਵੀਰ।
ਤੇ ਬਾਈ ਮਤਲਬ ਕੱਦ ਕੁੱਦ ਵੀ ਚੰਗਾ ਬੈਠਦਾ ਯਾਰ, ਜੇ ਸੋਚੀਏ ਜਿਵੇਂ ਪਹਿਲਾਂ ਨਾ ਜਿਵੇਂ
ਫੁੱਲ ਸਾਈਜ਼ ਦੀ ਵੀਰ ਜੀ, ਫੁੱਲ ਸਾਈਜ਼ ਦੇਖੋ।
ਥੋੜੀ ਜਿਹੀ ਮੰਨ ਲਾ ਜਿਵੇਂ ਇਹ ਗੱਲ ਕਹਿ ਸਕਦੇ ਵੀ ਓਪਰਾ ਕਰੀ ਖੜੀ ਆ, ਪੱਠੇ ਪੁੱਠੇ ਘੱਟ ਚੱਕੇ ਆ ਹਨਾ,
ਉਹ ਤਾਂ ਫਿਰ ਗਰਮੀ ਆ ਕੁਛ, ਬਾਕੀ ਫਾਰਮ ਦਾ ਹੀ ਗਾਂ ਅੰਦਰੇਵਾ ਕਰਦੀ ਆ।
ਆ ਖੁੱਲੀ ਆ ਕੇ ਇੱਥੇ ਬਣੀ ਚ ਗਈ, ਇਹ ਚੀਜ਼ਾਂ ਦਾ ਬਹੁਤ ਫਰਕ ਪੈ ਜਾਂਦਾ ਯਾਰ।
ਹਾਂਜੀ, ਅੰਦਰੇਵਾ ਕਰ।
ਤੇ ਰੇਟ ਬਾਈ ਕੀ ਰਹੂਗਾ ਇਹਦਾ ਯਾਰ?
ਇਹਦਾ 1.10 ਵੀਰ ਜੀ, ਦੇਣ ਲੈਣ ਵਾਲਾ ਹੀ ਆ ਸਰ।
ਦੇਣ ਲੈਣ ਵਾਲਾ ਜਮਾਂ ਟਿਕਾਣੇ ਤੇ ਡਾਲੇ ਤੇ ਚੜਾ।
ਜੇ ਕਿਤੇ ਆਹੀ ਹੁੰਦਾ ਮੌਸਮ ਸਾਥ ਦਿੰਦਾ ਤਾਂ ਵੱਛੀ ਡੇਢ ਵਾਲੇ ਭਾਅ ਵਾਲੀ ਸੀ। ਇਹ ਹੁਣ ਤਾਂ ਭਾਅ ਕੁਛ ਵੀ ਨਹੀਂ ਇਹਦਾ।
ਇਹ ਤਾਂ ਗੱਲ ਤੇਰੀ ਸਹੀ ਬਾਈ। ਬਰੀਕੀ ਬਰੂਕੀ ਬਹੁਤ ਆ ਹਨਾ।
ਹਾਂ, ਕੁਆਲਿਟੀ ਨਾ, ਕੁਆਲਿਟੀ ਦਾ ਆਪਦੀ ਆਪ ਲੱਗਦੀ।
ਲੈ ਮਿੱਤਰੋ ਵੇਖੋ ਕਿਹੜਾ ਵੀ ਤੁਰਦੀ ਨਾ ਭਲਵਾਨਾਂ ਵਾਂਗੂ, ਜੇ ਅਖਾੜੇ ਦੇ ਵਿੱਚ ਪਹਿਲਵਾਨ ਜੱਫੀਆਂ ਮਾਰਦਾ ਹੁੰਦਾ, ਥਾਪੀਆਂ ਉਵੇਂ ਤੁਰਦੀ ਆ ਕਰਮਾਂ ਵਾਲੀ। ਪਾ ਕਮਾਲ ਅੰਗਾ ਪੈਰਾਂ ਦੇ ਵਿੱਚ ਆ ਵੀ ਮੰਨ ਲਓ ਜਦੋਂ ਗਾਂ ਦਾ ਥਣ ਚੰਗਾ ਹੋਵੇ ਨਾ ਤੇ ਗਾਂ ਦੁੱਧ ਆਟੋਮੈਟਿਕ ਹੀ ਚੰਗਾ ਦਿੰਦੀ ਹੁੰਦੀ ਆ। ਇਹ ਗੱਲ ਨੋਟ ਕਰਿਆ, ਕਿਉਂਕਿ ਸਿਆਣਿਆਂ ਬੰਦਿਆਂ ਦੇ ਤੱਤ ਆ ਗਾਂ ਥਣ ਨਾਲ ਤੇ ਮੈਂਹ ਜਾਨ ਨਾਲ, ਇਹ ਦੋ ਚੀਜ਼ਾਂ ਜਦੋਂ ਵੱਖਰਾ ਢੰਗਾਂ ਦੇ ਵਿੱਚ ਆ ਜਾਂਦੀਆਂ, ਵੱਖਰੀ ਪਹਿਚਾਣ ਦੇ ਵਿੱਚ ਆ ਜਾਂਦੀਆਂ, ਤਾਂ ਉਹਨਾਂ ਦਾ ਰੰਗ ਰੂਪ ਆ ਜਿਹੜਾ ਪ੍ਰਮਾਤਮਾ ਦੇ ਵੱਲੋਂ ਚੰਗਾ ਹੁੰਦਾ ਮਿੱਤਰੋ। ਦੇਖੋ ਕਰਾਂ ਦੀ ਤੁਸੀਂ ਇਹਦੀ ਖੜਨੀ ਖੁੜਨੀ ਕਮਾਲ ਦੀ ਵੈੜ ਦੀ, ਪਿੱਠ ਪੂੜੇ ਤੋਂ ਲੇਵਾ ਸੂਲ ਤੋਂ ਲੈ ਕੇ ਥੱਲੇ ਗੋਡਿਆਂ ਖੁੱਚਾਂ ਤੋਂ ਤਾਂ ਔਰ ਲੰਬਾਈ ਦੇ ਵਿੱਚ ਜੇ ਆਪਾਂ ਧੁੰਨੀ ਵਾਲੇ ਪਾਸੇ ਨੂੰ ਦੇਖਦੇ ਆ ਤਾਂ ਪੂਰੀ ਜਿਹੜਾ ਲੰਬਾਈ ਦੇ ਵਿੱਚ ਲੇਵਾ, ਲੰਬਾਈ ਚੌੜਾਈ ਲੇਵੇ ਦੀ ਆ ਜਿਹੜੀ ਬਾ ਕਮਾਲ ਆ। ਇਹ ਇਹਦਾ ਪੱਖ ਆ ਜਿਹੜਾ ਦੋ ਆ, ਵੀ ਇੱਕ ਤਾਂ ਦੁੱਧ ਵਾਲੇ ਪੱਖ ਤੋਂ ਚੰਗੀ ਰਹਿ ਜਾਣਾ, ਦੂਜਾ ਪੱਖ ਇਹਦੇ ਵਿੱਚ ਇਹ ਆ ਗਿਆ ਵੀ ਇਹਨੇ ਜਿਹੜਾ ਆਹ ਮੌਸਮ ਨੂੰ ਸਹਿਣ ਕਰਨਾ। ਵੀ ਹੁਣ ਤੁਸੀਂ ਇਹ ਵੇਖੋ ਵੀ ਗਰਮੀ ਟੈਂਪਰੇਚਰ ਅੱਜ ਮੇਰੇ ਹਿਸਾਬ ਦੇ ਨਾਲ 43 44 ਡਿਗਰੀ ਦੇ ਨੇੜੇ ਤੇੜੇ ਆ ਤੇ ਇਹਨੂੰ ਟੌਰਾਂ ਨਾਲ ਖੜੀ ਆ, ਕੋਈ ਫੁਹਾਰੇ ਨਹੀਂ ਲੱਗੇ, ਪੱਖਾ ਛੱਤ ਵਾਲਾ ਚੱਲਦਾ, ਕੋਈ ਪਰਵਾਹ ਨਹੀਂ ਇਹਨੂੰ। ਕਿਉਂਕਿ ਕਹਿਣ ਤੋਂ ਭਾਵ ਇਹ ਆ ਵੀ ਇਹ ਟੈਂਪਰੇਚਰ ਨੂੰ ਮੇਨਟੇਨ ਕਰਨ ਵਾਲੀ ਚੀਜ਼ ਆ, ਵੀ ਗਰਮੀ ਨੂੰ ਸਹਿਣ ਕਰਨ ਵਾਲੀ ਚੀਜ਼ ਆ। ਦੁੱਧ ਵੀ ਚੰਗਾ ਦੇਈ ਜਾਣਾ ਇਹਨੇ। ਤੇ ਬਾਕੀ ਬਾਈ ਉਂਝ ਵੀ ਨਵੇਂ ਫਾਰਮ ਦੀ ਜਾਨ ਆ, ਜਿਹੜਾ ਭਰਾ ਨਵਾਂ ਕਿੱਤੇ ਤੇ ਆ ਰਿਹਾ, ਹਮੇਸ਼ਾ ਕਹਿੰਦਾ ਆਇਆ ਵੀ ਪਹਿਲਾ ਦੂਜਾ ਸੂਆ ਵਹਿੜਾਂ ਇਹੋ ਜਿਹੇ ਅੰਗ ਨੂੰ ਯੂਜ਼ ਕਰੋ ਜੇ ਤੁਸੀਂ ਨਵੇਂ ਕੰਮ ਦੇ ਵਿੱਚ ਆਏ ਆ। ਜਦੋਂ ਆਪਾਂ ਨਵਾਂ ਕੰਮ ਸ਼ੁਰੂ ਕੀਤਾ ਹੁੰਦਾ, ਗਾਂਹ ਆਪਾਂ ਚੌਥੇ ਪੰਜਵੇਂ ਸੂਏ ਲੈ ਲੈਂਦੇ ਆ, ਪੈਸੇ ਵੇਖ ਲੈਂਦੇ ਆ ਵੀ ਉਵੇਂ ਲੱਖ ਦੀ ਆਊਗੀ, ਅੱਜ 60,000 ਨਾਲ ਸਾਰ ਲਈਏ। ਨਹੀਂ ਬਾਈ, ਤੁਹਾਡਾ ਲੱਖ ਲੱਗਿਆ ਕੰਮ ਆ ਜਾਊਗਾ, 60 ਲੱਗਿਆ ਨਹੀਂ ਕੰਮ ਆਉਣਾ। ਇਹ ਗੱਲ ਨੋਟ ਰੱਖਿਆ ਜੇ। ਬਹੁਤ ਚੰਗਾ ਥਣ ਦਾ ਸਾਈਜ਼। ਇਹਦਾ ਰੇਟ ਆ ਜਿਹੜਾ ਉਹ 1,10,000 ਰੁਪਈਆ, ਚਾਰ ਦੰਦ ਦਾ, ਸੂਆ ਇਹ ਪਹਿਲਾ ਵਾ। ਗੱਲਬਾਤ ਲਈ ਨੰਬਰ ਬਾਈ ਦਾ ਲੈ ਲੈਂਦੇ। ਵੀਰੇ, ਨੰਬਰ ਦੇਈ ਕਰਾਂ।
79735 20654।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
79735 20654।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਰੁਖਾਲਾ, ਜ਼ਿਲ੍ਹਾ ਲੱਗਦਾ ਵਾ ਇਸ ਪਿੰਡ ਨੂੰ ਮੁਕਤਸਰ ਸਾਹਿਬ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ।